ਮਰਨ ਤੋਂ ਬਾਅਦ ਕੀ ਹੁੰਦਾ ਹੈ? ਇਹ ਇੱਕ ਇਹੋ ਜਿਹਾ ਸਵਾਲ ਹੈ, ਹੈ ਨਾ, ਜਿਸ ਤੇ ਸ਼ਾਇਦ ਹਰ ਇਨਸਾਨ ਨੇ ਕਦੇ ਨਾ ਕਦੇ ਸੋਚਿਆ ਹੋਵੇਗਾ ਕਿ ਸਵਰਗ ਕੋਈ ਅਸਲੀ ਥਾਂ ਹੈ, ਕੋਈ ਸੁਨਹਿਰੀ ਸ਼ਹਿਰ ਬੱਦਲਾਂ ਦੇ ਉੱਪਰ। ਪਰ ਜੇ ਸਵਰਗ ਭਵਿੱਖ ਦੀ ਕੋਈ ਮੰਜ਼ਿਲ ਹੋਵੇ ਹੀ ਨਾ, ਜੇ ਇੱਕ ਮੌਜੂਦਾ ਹਕੀਕਤ ਹੋਵੇ, ਇੱਕ ਅਜਿਹੀ ਅਵਸਥਾ ਜਿਸ ਨੂੰ ਇੱਥੇ ਇਸੇ ਪਲ ਮਹਿਸੂਸ ਕੀਤਾ ਜਾ ਸਕਦਾ ਹੋਵੇ। ਅੱਜ ਅਸੀਂ ਗੁਰੂ ਅਰਜਨ ਦੇਵ ਜੀ ਦੇ ਇੱਕ ਬਹੁਤ ਹੀ ਖੂਬਸੂਰਤ ਸ਼ਬਦ ਦੀ ਗਹਿਰਾਈ ਵਿੱਚ ਉਤਰਾਂਗੇ, ਜੋ ਸਵਰਗ ਦੀ ਪੂਰੀ ਧਾਰਨਾ ਨੂੰ ਹੀ ਬਦਲ ਕੇ ਰੱਖ ਦਿੰਦਾ ਹੈ। ਇਹ ਵਿਚਾਰ ਹੈ ਕਿ ਸਵਰਗ ਮੌਤ ਤੋਂ ਬਾਅਦ ਦੀ ਉਡੀਕ ਨਹੀਂ, ਸਗੋਂ ਇੱਕ ਜਿਉਂਦਾ ਜਾਗਦਾ ਅਨੁਭਵ ਹੈ। ਆਓ ਇਸ ਗੱਲ ਨੂੰ ਥੋੜਾ ਹੋਰ ਖੋਲ ਕੇ ਸਮਝਦੇ ਹਾਂ।
ਬਿਲਕੁਲ। ਅੱਜ ਦੀ ਸਾਡੀ ਵਿਚਾਰ ਦਾ ਕੇਂਦਰ ਉਹ ਸੂਹੀ ਰਾਗ ਵਿੱਚ ਦਰਜ ਬਾਣੀ ਹੈ ਜੋ ਸਵਰਗ ਬਾਰੇ ਸਾਡੇ ਸਾਰੇ ਪੁਰਾਣੇ ਖਿਆਲਾਂ ਨੂੰ ਚੁਣੌਤੀ ਦਿੰਦੀ ਹੈ। ਇਸ ਦਾ ਕੇਂਦਰੀ ਨੁਕਤਾ ਹੀ ਸਵਰਗ ਦੀ ਇੱਕ ਕ੍ਰਾਂਤੀਕਾਰੀ ਮੁੜ ਪਰਿਭਾਸ਼ਾ ਹੈ। ਮਤਲਬ ਇਹ ਸਾਨੂੰ ਦੱਸਦੀ ਹੈ ਕਿ ਸ਼ਾਇਦ ਅਸੀਂ ਗਲਤ ਨਕਸ਼ੇ ਤੇ ਗਲਤ ਖਜ਼ਾਨਾ ਲੱਭ ਰਹੇ ਹਾਂ। ਤੇ ਜਦੋਂ ਤੁਸੀਂ ਇਸ ਸ਼ਬਦ ਨੂੰ ਪੜ੍ਹਦੇ ਜਾਂ ਸੁਣਦੇ ਹੋ ਤਾਂ ਇਸ ਦੀ ਧੁਨੀ ਵੱਲ ਧਿਆਨ ਦਿਓ, ਇਸ ਦੇ ਅਹਿਸਾਸ ਵੱਲ। ਇਹ ਕਿਸੇ ਕਮੀ ਜਾਂ ਡਰ ਜਾਂ ਨਿਯਮਾਂ ਦੀ ਗੱਲ ਨਹੀਂ ਕਰਦਾ। ਇਸ ਵਿੱਚ ਇੱਕ ਖੁਸ਼ੀ ਹੈ, ਇੱਕ ਸੱਦਾ ਹੈ, ਇੱਕ ਭਰਪੂਰਤਾ ਦਾ ਅਹਿਸਾਸ ਹੈ।
ਇਸ ਦੀ ਸ਼ੁਰੂਆਤ ਹੀ ਕਿੰਨੀ ਸ਼ਕਤੀਸ਼ਾਲੀ ਹੈ, ਬੈਕੁੰਠ ਨਗਰ ਜਹਾਂ ਸੰਤ ਵਾਸਾ। ਆਮ ਤੌਰ ਤੇ ਜਦੋਂ ਅਸੀਂ ਬੈਕੁੰਠ ਸ਼ਬਦ ਸੁਣਦੇ ਹਾਂ ਤਾਂ ਸਾਡੇ ਮਨ ਵਿੱਚ
ਹਾਂਜੀ, ਮਨ ਵਿੱਚ ਉਹੀ ਮੌਤ ਤੋਂ ਬਾਅਦ ਮਿਲਣ ਵਾਲੀ ਕੋਈ ਪਵਿੱਤਰ ਥਾਂ, ਸ਼ਾਇਦ ਵਿਸ਼ਨੂੰ ਦੇ ਨਿਵਾਸ ਦਾ ਖਿਆਲ ਆਉਂਦਾ ਹੈ।
ਬਿਲਕੁਲ, ਇੱਕ ਅਜਿਹੀ ਜਗ੍ਹਾ ਜਿੱਥੇ ਪਹੁੰਚਣ ਲਈ ਯਾਨੀ ਪੂਰੀ ਜ਼ਿੰਦਗੀ ਚੰਗੇ ਕਰਮ ਕਰਨੇ ਪੈਂਦੇ ਹਨ।
ਹਾਂ, ਅਤੇ ਇਹੀ ਰਿਵਾਇਤੀ ਅਰਥ ਹੈ ਜਿਸ ਨਾਲ ਅਸੀਂ ਸਾਰੇ ਵੱਡੇ ਹੋਏ ਹਾਂ। ਪਰ ਦੇਖੋ, ਇੱਥੇ ਗੁਰੂ ਸਾਹਿਬ ਉਸ ਪੂਰੀ ਧਾਰਨਾ ਨੂੰ ਹੀ ਉਲਟਾ ਕਰ ਰਹੇ ਹਨ। ਉਹ ਕਹਿ ਰਹੇ ਨੇ, ਤੁਸੀਂ ਗਲਤ ਜਗ੍ਹਾ ਲੱਭ ਰਹੇ ਹੋ, ਤੁਸੀਂ ਗਲਤ ਸਮੇਂ ਦੀ ਉਡੀਕ ਕਰ ਰਹੇ ਹੋ। ਇਸ ਸ਼ਬਦ ਮੁਤਾਬਿਕ ਸਵਰਗ ਕੋਈ ਮੌਤ ਤੋਂ ਬਾਅਦ ਦੀ ਮੰਜ਼ਿਲ ਨਹੀਂ, ਅਸਮਾਨ ਵਿੱਚ ਕੋਈ ਭੂਗੋਲਿਕ ਸਥਾਨ ਨਹੀਂ, ਅਤੇ ਨਾ ਹੀ ਇਹ ਸਿਰਫ ਕੁਝ ਚੁਣੇ ਹੋਏ ਪੂਰੀ ਤਰ੍ਹਾਂ ਧਰਮੀ ਲੋਕਾਂ ਲਈ ਰਾਖਵੀਂ ਥਾਂ ਹੈ। ਇਹ ਗੱਲ ਹੀ ਬਹੁਤ ਵੱਡੀ ਰਾਹਤ ਦਿੰਦੀ ਹੈ, ਹੈ ਨਾ?
ਜੇ ਇਹ ਉਹ ਸਭ ਕੁਝ ਨਹੀਂ ਹੈ ਤਾਂ ਫਿਰ ਇਹ ਹੈ ਕੀ? ਜੇ ਇਹ ਕੋਈ ਥਾਂ ਨਹੀਂ ਤਾਂ ਫਿਰ ਇਸ ਦਾ ਅਨੁਭਵ ਕਿੱਥੇ ਕੀਤਾ ਜਾਵੇ?
ਇਹੀ ਤਾਂ ਸਭ ਤੋਂ ਦਿਲਚਸਪ ਗੱਲ ਹੈ। ਗੁਰੂ ਸਾਹਿਬ ਇਸ ਨੂੰ ਇੱਕ ਮੌਜੂਦਾ, ਇੱਕ ਜੀਵੰਤ ਹਕੀਕਤ ਦੱਸਦੇ ਨੇ। ਇਹ ਹੁਣੇ ਹੈ ਅਤੇ ਇੱਥੇ ਹੈ। ਤੇ ਕਿੱਥੇ? ਜਹਾਂ ਸੰਤ ਵਾਸਾ, ਜਿੱਥੇ ਵੀ ਸੰਤ ਇਕੱਠੇ ਹੁੰਦੇ ਹਨ, ਜਿੱਥੇ ਸੱਚ ਨਾਲ ਜੁੜੇ ਲੋਕ ਵਸਦੇ ਹਨ, ਉਹੀ ਥਾਂ ਸਵਰਗ ਹੈ। ਇਸ ਦਾ ਮਤਲਬ ਇਹ ਹੋਇਆ ਕਿ ਸਵਰਗ ਚੇਤਨਾ ਦੀ ਇੱਕ ਅਵਸਥਾ ਹੈ, ਕੋਈ GPS coordinates ਨਹੀਂ। ਜਦੋਂ ਦੋ ਜਾਂ ਵੱਧ ਲੋਕ ਹਉਮੈ ਨੂੰ ਪਾਸੇ ਰੱਖ ਕੇ ਸੱਚ ਦੀ ਸਾਂਝ ਕਰਦੇ ਹਨ, ਉਹੀ ਪਲ, ਉਹੀ ਕਮਰਾ, ਉਹੀ ਜਗ੍ਹਾ ਬੈਕੁੰਠ ਨਗਰ ਬਣ ਜਾਂਦੀ ਹੈ।
ਤਾਂ ਸਾਡੇ ਦਿਮਾਗ ਵਿੱਚ ਕਿਸੇ ਪਹਾੜ ਤੇ ਬੈਠੇ ਤਪਸਵੀ ਦੀ ਜਾਂ ਕਿਸੇ ਸੰਪੂਰਨ ਮਹਾਂਪੁਰਖ ਦੀ ਤਸਵੀਰ ਆਉਂਦੀ ਹੈ। ਪਰ ਇਹ ਤਾਂ ਬਹੁਤ ਆਦਰਸ਼ਵਾਦੀ ਲੱਗਦਾ ਹੈ ਕਿ ਅਸਲ ਜ਼ਿੰਦਗੀ ਵਿੱਚ ਅਜਿਹੇ ਲੋਕਾਂ ਦੀ ਸੰਗਤ ਲੱਭਣੀ ਸੰਭਵ ਵੀ ਹੈ?
ਬਹੁਤ ਵਧੀਆ ਸਵਾਲ ਹੈ, ਕਿਉਂਕਿ ਗੁਰਬਾਣੀ ਸੰਤ ਦੀ ਪਰਿਭਾਸ਼ਾ ਨੂੰ ਵੀ ਬਦਲ ਦਿੰਦੀ ਹੈ। ਸੰਤ ਕੋਈ ਐਸਾ ਵਿਅਕਤੀ ਨਹੀਂ ਜਿਸ ਨੇ ਕਦੇ ਕੋਈ ਗਲਤੀ ਨਾ ਕੀਤੀ ਹੋਵੇ ਜਾਂ ਜਿਸ ਕੋਲ ਕੋਈ ਦੈਵੀ ਸ਼ਕਤੀਆਂ ਹੋਣ। ਸੰਤ ਉਹ ਕੋਈ ਵੀ ਹੈ ਜੋ ਸੱਚ ਨਾਲ ਜੁੜਿਆ ਹੋਇਆ ਹੈ, ਜੋ ਸੱਤ ਦੇ ਮਾਰਗ ਤੇ ਚੱਲ ਰਿਹਾ ਹੈ, ਉਹ ਜੋ ਨਾਮ ਦੀ ਚੇਤਨਾ ਵਿੱਚ ਜਿਉਣ ਦੀ ਕੋਸ਼ਿਸ਼ ਕਰਦਾ ਹੈ, ਜਿਸ ਵਿੱਚ ਨਿਮਰਤਾ ਹੈ, ਸੇਵਾ ਦਾ ਭਾਵ ਹੈ ਅਤੇ ਜੋ ਆਪਣੇ ਹਉਮੈ ਕੇਂਦਰਿਤ ਜੀਵਨ ਤੋਂ ਉੱਪਰ ਉੱਠਣ ਲਈ ਯਤਨ ਕਰ ਰਿਹਾ ਹੈ। ਗੱਲ ਇਹ ਹੈ ਕਿ ਕਿਸੇ ਖਾਸ ਪਹਿਰਾਵੇ ਜਾਂ ਰੁਤਬੇ ਦੀ ਗੱਲ ਨਹੀਂ, ਇਹ ਅੰਦਰੂਨੀ ਦਿਸ਼ਾ ਦੀ ਗੱਲ ਹੈ।
ਤਾਂ ਇਸ ਦਾ ਮਤਲਬ ਇਹ ਹੋਇਆ ਕਿ ਸੰਗਤ ਕਿਸੇ ਅਜਿਹੇ ਦੋਸਤ ਨਾਲ ਵੀ ਹੋ ਸਕਦੀ ਹੈ ਜੋ ਸਾਨੂੰ ਸੱਚ ਬੋਲਣ ਲਈ ਪ੍ਰੇਰਿਤ ਕਰੇ, ਜਾਂ
ਬਿਲਕੁਲ, ਜਾਂ ਕਿਸੇ ਅਧਿਆਪਕ ਨਾਲ ਜੋ ਸਾਨੂੰ ਨਿਮਰਤਾ ਸਿਖਾਵੇ।
ਇਹ ਧਾਰਨਾ ਸਵਰਗ ਨੂੰ ਸਾਡੇ ਰੋਜ਼ਾਨਾ ਜ਼ਿੰਦਗੀ ਦੇ ਬਹੁਤ ਨੇੜੇ ਲਿਆਉਂਦੀ ਹੈ। ਪਰ ਅੱਜ ਦੇ ਡਿਜੀਟਲ ਯੁੱਗ ਵਿੱਚ, ਜਿੱਥੇ ਅਸੀਂ ਸਰੀਰਕ ਤੌਰ ਤੇ ਕਈ ਵਾਰ ਇਕੱਲੇ ਹੁੰਦੇ ਹਾਂ, ਉੱਥੇ ਇਹ ਸੰਗਤ ਕਿਵੇਂ ਲੱਭੀ ਜਾਵੇ?
ਹਾਂ, ਇਹ ਅੱਜ ਦੇ ਸਮੇਂ ਦੀ ਵੱਡੀ ਚੁਣੌਤੀ ਹੈ। ਪਰ ਵਾਸਾ ਦਾ ਮਤਲਬ ਸਿਰਫ ਸਰੀਰਕ ਤੌਰ ਤੇ ਇਕੱਠੇ ਹੋਣਾ ਨਹੀਂ ਹੈ। ਇਹ ਅਸਲ ਵਿੱਚ ਚੇਤਨਾ ਦਾ ਮੇਲ ਹੈ। ਤੁਸੀਂ ਗੁਰਬਾਣੀ ਕੀਰਤਨ ਸੁਣ ਕੇ, ਕਿਸੇ ਰੂਹਾਨੀ ਵਿਚਾਰ ਨੂੰ ਪੜ੍ਹ ਕੇ ਜਾਂ ਸੁਣ ਕੇ ਵੀ ਉਸ ਚੇਤਨਾ ਨਾਲ ਜੁੜ ਸਕਦੇ ਹੋ। ਤੁਸੀਂ ਦੇਖੋ, ਅੱਜ ਦੇ ਜ਼ਮਾਨੇ ਵਿੱਚ ਇੱਕ ਸੱਚੀ ਗੱਲ ਕਰਨ ਵਾਲਾ ਪੋਡਕਾਸਟ, ਇੱਕ ਚੰਗੀ ਕਿਤਾਬ ਜਾਂ ਕੋਈ ਆਨਲਾਈਨ ਸਮੂਹ ਵੀ ਸੰਗਤ ਦਾ ਰੂਪ ਲੈ ਸਕਦਾ ਹੈ। ਜੇਕਰ ਉਸ ਦਾ ਮਕਸਦ ਸਾਨੂੰ ਉੱਚਾ ਚੁੱਕਣਾ ਅਤੇ ਸੱਚ ਨਾਲ ਜੋੜਨਾ ਹੈ, ਤਾਂ ਉਹੀ ਸੰਗਤ ਹੈ। ਮਹੱਤਵਪੂਰਨ ਇਹ ਹੈ ਕਿ ਅਸੀਂ ਕਿਸ ਚੇਤਨਾ ਵਿੱਚ ਵਸ ਰਹੇ ਹਾਂ।
ਇਹ ਬਹੁਤ ਦਿਲਚਸਪ ਨਜ਼ਰੀਆ ਹੈ। ਪਰ ਗੁਰੂ ਸਾਹਿਬ ਸਿਰਫ ਪਰਿਭਾਸ਼ਾ ਦੇ ਕੇ ਨਹੀਂ ਰੁਕਦੇ, ਉਹ ਸਾਨੂੰ ਉੱਥੇ ਪਹੁੰਚਣ ਲਈ ਇੱਕ ਬਹੁਤ ਹੀ ਨਿੱਜੀ ਸੱਦਾ ਵੀ ਦਿੰਦੇ ਹਨ। ਉਹ ਕਹਿੰਦੇ ਨੇ, "ਸੁਣ ਮਨ ਤਨ ਤੁਝ ਸੁਖ ਦਿਖਲਾਵੋ, ਹਰ ਅਨਿਕ ਬਿੰਜਨ ਤੁਝ ਭੋਗ ਪੁੰਚਾਵੋ।" ਇਹ ਲਾਈਨਾਂ ਪੜ੍ਹ ਕੇ ਇੰਜ ਲੱਗਦਾ ਹੈ ਜਿਵੇਂ ਕੋਈ ਬਹੁਤ ਪਿਆਰ ਨਾਲ ਸਾਨੂੰ ਬੁਲਾ ਰਿਹਾ ਹੋਵੇ, ਹੈ ਨਾ?
ਬਿਲਕੁਲ। ਇਸ ਸੱਦੇ ਦਾ ਲਹਿਜਾ, ਇਸ ਦੀ ਧੁਨੀ ਬਹੁਤ ਜ਼ਰੂਰੀ ਹੈ। ਇਹ ਕੋਈ ਹੁਕਮ ਨਹੀਂ ਹੈ, ਕੋਈ ਧਮਕੀ ਨਹੀਂ ਕਿ ਜੇ ਤੁਸੀਂ ਅਜਿਹਾ ਨਾ ਕੀਤਾ ਤਾਂ ਨਰਕ ਵਿੱਚ ਜਾਓਗੇ। ਨਹੀਂ, ਇਹ ਇੱਕ ਬਹੁਤ ਹੀ ਪਿਆਰ ਭਰਿਆ, ਇੱਕ ਨਿੱਘਾ ਸੱਦਾ ਹੈ। ਜਿਵੇਂ ਕੋਈ ਮਾਹਿਰ ਸ਼ੈਫ ਕਹੇ, ਆਓ ਇੱਕ ਵਾਰ ਚੱਖ ਕੇ ਤਾਂ ਦੇਖੋ, ਤੁਹਾਨੂੰ ਅੰਦਾਜ਼ਾ ਵੀ ਨਹੀਂ ਕਿ ਤੁਸੀਂ ਕੀ ਗੁਵਾ ਰਹੇ ਹੋ। ਇਹ ਸਿਧਾਂਤ ਨਹੀਂ ਹੈ, ਇਹ ਇੱਕ ਅਨੁਭਵ ਹੈ ਜਿਸ ਲਈ ਸੱਦਾ ਦਿੱਤਾ ਜਾ ਰਿਹਾ ਹੈ।
ਅਤੇ ਉਹ ਅਨਿਕ ਬਿੰਜਨ, ਯਾਨੀ ਅਣਗਿਣਤ ਸੁਆਦਲੇ ਪਕਵਾਨਾਂ ਦਾ ਜ਼ਿਕਰ ਕਰਦੇ ਨੇ। ਇਹ ਰੂਪਕ ਬਹੁਤ ਖੂਬਸੂਰਤ ਹੈ।
ਹਾਂਜੀ, ਇਸ ਦਾ ਮਤਲਬ ਹੈ ਕਿ ਰੂਹਾਨੀਅਤ ਇੱਕੋ ਜਿਹੀ ਜਾਂ ਬੋਰਿੰਗ ਨਹੀਂ ਹੈ, ਜਿਵੇਂ ਕਈ ਲੋਕ ਸੋਚਦੇ ਹਨ।
ਸਗੋਂ ਇਸ ਵਿੱਚ ਵੀ ਜ਼ਿੰਦਗੀ ਵਾਂਗ ਵੰਨ-ਸੁਵੰਨਤਾ ਹੈ।
ਬਿਲਕੁਲ ਸਹੀ। ਇਸ ਦਾ ਮਤਲਬ ਹੈ ਕਿ ਨਾਮ ਯਾਨੀ ਬ੍ਰਹਮਚੇਤਨਾ ਕੋਈ ਇੱਕ ਸੁਰਾ ਜਾਂ ਫਿੱਕਾ ਅਨੁਭਵ ਨਹੀਂ ਹੈ। ਇਹ ਇੱਕ ਸ਼ਾਹੀ ਦਾਵਤ ਵਾਂਗ ਹੈ ਜਿਸ ਦੇ ਅਣਗਿਣਤ ਸਵਾਦ ਹਨ। ਜਦੋਂ ਤੁਸੀਂ ਚਿੰਤਾ ਵਿੱਚ ਹੁੰਦੇ ਹੋ ਤਾਂ ਇਹੀ ਨਾਮ ਸ਼ਾਂਤੀ ਦਾ ਸਵਾਦ ਦਿੰਦਾ ਹੈ। ਜਦੋਂ ਤੁਸੀਂ ਉਲਝਣ ਵਿੱਚ ਹੁੰਦੇ ਹੋ ਤਾਂ ਇਹੀ ਨਾਮ ਸਪਸ਼ਟਤਾ ਬਣ ਜਾਂਦਾ ਹੈ। ਕਮਜ਼ੋਰੀ ਵਿੱਚ ਤਾਕਤ, ਉਦਾਸੀ ਵਿੱਚ ਖੁਸ਼ੀ, ਮਤਲਬ ਜਿਸ ਪੌਸ਼ਟਿਕ ਤੱਤਵ ਦੀ ਤੁਹਾਡੀ ਰੂਹ ਨੂੰ ਲੋੜ ਹੁੰਦੀ ਹੈ, ਨਾਮ ਉਸੇ ਦਾ ਰੂਪ ਲੈ ਲੈਂਦਾ ਹੈ।
ਅਗਲੀ ਤੁਕ ਵਿੱਚ ਉਹ ਅੰਮ੍ਰਿਤ ਨਾਮ ਅਤੇ ਇਸ ਦੇ ਅਚਰਜ ਸਵਾਦ ਦੀ ਗੱਲ ਕਰਦੇ ਹਨ, ਹੈਰਾਨੀਜਨਕ ਸਵਾਦ। ਉਹ ਕਹਿੰਦੇ ਨੇ ਕਿ ਇਸ ਦਾ ਵਰਣਨ ਨਹੀਂ ਕੀਤਾ ਜਾ ਸਕਦਾ।
ਇਹ ਵਰਣਨ ਤੋਂ ਪਰਾਂ ਕਿਉਂ ਹੈ? ਮਤਲਬ ਅਸੀਂ ਹਰ ਚੀਜ਼ ਦਾ ਵਰਣਨ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਇੱਥੇ ਆ ਕੇ ਭਾਸ਼ਾ ਕਿਉਂ ਹਾਰ ਜਾਂਦੀ ਹੈ?
ਇਸ ਦਾ ਕਾਰਨ ਅਸਲ ਵਿੱਚ ਇਹ ਹੈ ਕਿ ਭਾਸ਼ਾ ਦ્વੈਤ ਯਾਨੀ ਦੋ ਪੱਖੀ ਸੰਸਾਰ ਵਿੱਚ ਕੰਮ ਕਰਦੀ ਹੈ। ਚੰਗਾ ਮਾੜਾ, ਉੱਚਾ ਨੀਵਾਂ, ਮਿੱਠਾ ਕੌੜਾ, ਹਾਂ, ਪਰ ਨਾਮ ਦਾ ਅਨੁਭਵ ਇੱਕ ਅਦੁੱਤੀ ਅਨੁਭਵ ਹੈ, ਜਿੱਥੇ ਸਾਰੀਆਂ ਵੱਡੀਆਂ ਖਤਮ ਹੋ ਜਾਂਦੀਆਂ ਹਨ।
ਹਨੇਰਾ ਚਾਨਣ।
ਇਸ ਦੀ ਸਭ ਤੋਂ ਵਧੀਆ ਉਦਾਹਰਣ ਹੈ ਕਿ ਜਿਵੇਂ ਕਿਸੇ ਜਨਮ ਤੋਂ ਨੇਤਰਹੀਣ ਵਿਅਕਤੀ ਨੂੰ ਲਾਲ ਰੰਗ ਦਾ ਵਰਣਨ ਕਰਨਾ। ਤੁਸੀਂ ਕਹਿ ਸਕਦੇ ਹੋ ਇਹ ਗਰਮ ਹੁੰਦਾ ਹੈ, ਇਹ ਪਿਆਰ ਵਰਗਾ ਹੁੰਦਾ ਹੈ, ਪਰ ਇਹ ਸਭ ਸਿਰਫ ਇਸ਼ਾਰੇ ਹਨ। ਅਸਲ ਰੰਗ ਦਾ ਅਨੁਭਵ ਤਾਂ ਦੇਖ ਕੇ ਹੀ ਹੋ ਸਕਦਾ ਹੈ। ਇਸੇ ਤਰ੍ਹਾਂ ਨਾਮ ਦਾ ਅੰਜਰਜਨ ਸਾਦ ਤਾਂ ਖੁਦ ਚੱਖ ਕੇ ਹੀ ਪਤਾ ਲੱਗਦਾ ਹੈ।
ਤਾਂ ਇਹ ਸਿਰਫ ਸ਼ਬਦਾਂ ਨੂੰ ਬੁੱਲ੍ਹਾਂ ਨਾਲ ਦੁਹਰਾਉਣ ਦੀ ਗੱਲ ਨਹੀਂ, ਸਗੋਂ ਉਸ ਸਵਾਦ ਨੂੰ ਅੰਦਰ ਮਹਿਸੂਸ ਕਰਨ ਦੀ ਗੱਲ ਹੈ। ਭੋਗ ਭੁੰਚਾਵੋ ਸ਼ਬਦ ਇਹੀ ਦਰਸਾਉਂਦਾ ਹੈ ਕਿ ਇਸ ਨੂੰ ਸੇਵਨ ਕਰਨਾ ਹੈ।
ਹਾਂ, ਇਸ ਵਿੱਚ ਪੂਰੀ ਤਰ੍ਹਾਂ ਸਮਾ ਜਾਣਾ ਹੈ। ਇਹੀ ਉਹ ਬਦਲਾਅ ਹੈ ਜਿਸ ਦਾ ਗੁਰੂ ਸਾਹਿਬ ਵਾਅਦਾ ਕਰ ਰਹੇ ਨੇ। ਮਕੈਨੀਕਲ ਤੌਰ ਤੇ ਸ਼ਬਦ ਦੁਹਰਾਉਣ ਤੋਂ ਲੈ ਕੇ ਉਸ ਦੇ ਅਸਲ ਰਸ ਨੂੰ ਮਾਣਨ ਤੱਕ ਦਾ ਸਫ਼ਰ। ਜਦੋਂ ਸਿਮਰਨ ਵਿੱਚ ਸ਼ਬਦ ਜੀਵੰਤ ਹੋ ਜਾਂਦਾ ਹੈ, ਜਦੋਂ ਵਾਹਿਗੁਰੂ ਸਿਰਫ ਇੱਕ ਆਵਾਜ਼ ਨਹੀਂ ਰਹਿੰਦਾ, ਸਗੋਂ ਤੁਹਾਡੀ ਚੇਤਨਾ ਨੂੰ ਇਸ ਤਰ੍ਹਾਂ ਭਰ ਦਿੰਦਾ ਹੈ ਜਿਵੇਂ ਸੁਆਦਲਾ ਭੋਜਨ ਤੁਹਾਡੇ ਪੇਟ ਨੂੰ, ਉਦੋਂ ਅਸਲ ਭੋਗ ਹੁੰਦਾ ਹੈ। ਉਦੋਂ ਪਤਾ ਲੱਗਦਾ ਹੈ ਕਿ ਹਾਂ, ਇਹ ਦਾਵਤ ਸੱਚਮੁੱਚ ਮੌਜੂਦ ਹੈ।
ਇਸ ਗੱਲ ਨੂੰ ਥੋੜਾ ਹੋਰ ਸਮਝਦੇ ਹਾਂ। ਜਦੋਂ ਕੋਈ ਇਸ ਸਵਰਗੀ ਅਵਸਥਾ ਵਿੱਚ ਦਾਖਲ ਹੁੰਦਾ ਹੈ ਤਾਂ ਉਸ ਦੇ ਅੰਦਰ ਕੀ ਬਦਲਦਾ ਹੈ? ਕਿਹੜੀਆਂ ਚੀਜ਼ਾਂ ਖਤਮ ਹੋ ਜਾਂਦੀਆਂ ਹਨ? ਅੱਗੇ ਕਿਹਾ ਗਿਆ ਹੈ, ਲੋਭ ਮੋਹ ਤ੍ਰਿਸ਼ਨਾ ਬੁਝ ਥਾਕੀ, ਪਾਰਬ੍ਰਹਮ ਕੀ ਸ਼ਰਨ ਜਨਤਾ ਕੀ।
ਇਹ ਇੱਕ ਬਹੁਤ ਵੱਡਾ ਅਤੇ ਡੂੰਘਾ ਮਨੋਵਿਗਿਆਨਿਕ ਬਦਲਾਅ ਹੈ। ਪਹਿਲੀ ਗੱਲ, ਲੋਭ ਮੋਹ, ਲਾਲਚ ਮਰ ਜਾਂਦਾ ਹੈ। ਇੱਥੇ ਧਿਆਨ ਦੇਣ ਵਾਲੀ ਗੱਲ ਹੈ ਕਿ ਇਸ ਨੂੰ ਸਿਰਫ ਕਾਬੂ ਨਹੀਂ ਕੀਤਾ ਜਾਂਦਾ, ਇਹ ਮਰ ਜਾਂਦਾ ਹੈ। ਲਾਲਚ ਪੈਦਾ ਕਿੱਥੋਂ ਹੁੰਦਾ ਹੈ? ਇਹ ਕਾਫੀ ਨਾ ਹੋਣ ਦੇ ਡਰ ਤੋਂ, ਅੰਦਰੂਨੀ ਖਾਲੀਪਨ ਤੋਂ। ਪਰ ਜਦੋਂ ਤੁਸੀਂ ਨਾਮ ਅਤੇ ਸੰਗਤ ਦੇ ਖਜ਼ਾਨੇ ਨਾਲ ਜੁੜ ਜਾਂਦੇ ਹੋ, ਤਾਂ ਤੁਹਾਨੂੰ ਅਹਿਸਾਸ ਹੁੰਦਾ ਹੈ ਕਿ ਜੋ ਕੁਝ ਵੀ ਅਸਲ ਵਿੱਚ ਮਾਇਨੇ ਰੱਖਦਾ ਹੈ, ਉਹ ਤੁਹਾਡੇ ਅੰਦਰ ਪਹਿਲਾਂ ਹੀ ਹੈ। ਫਿਰ ਹੋਰ ਇਕੱਠਾ ਕਰਨ ਦੀ ਦੌੜ ਆਪਣੇ ਆਪ ਰੁਕ ਜਾਂਦੀ ਹੈ।
ਅਤੇ ਤ੍ਰਿਸ਼ਨਾ ਬੁਝ ਥਾਕੀ ਦਾ ਕੀ ਮਤਲਬ ਹੈ? ਤ੍ਰਿਸ਼ਨਾ ਤੇ ਲੋਭ ਵਿੱਚ ਕੀ ਫਰਕ ਹੈ?
ਦੇਖੋ, ਲੋਭ ਚੀਜ਼ਾਂ ਨੂੰ ਇਕੱਠਾ ਕਰਨ ਦੀ ਇੱਛਾ ਹੈ, ਜਦ ਕਿ ਤ੍ਰਿਸ਼ਨਾ ਉਹ ਅੰਦਰੂਨੀ ਪਿਆਸ ਹੈ ਜੋ ਕਦੇ ਬੁਝਦੀ ਨਹੀਂ। ਹੋਰ ਪੈਸਾ, ਹੋਰ ਰੁਤਬਾ, ਹੋਰ ਪ੍ਰਮਾਣਿਕਤਾ, ਇਹ ਇੱਕ ਅੱਗ ਹੈ। ਇਹ ਖਾਰਾ ਪਾਣੀ ਪੀਣ ਵਰਗਾ ਹੈ, ਹੈ ਨਾ? ਜਿੰਨਾ ਪੀਓ ਪਿਆਸ ਓਨੀ ਵੱਧਦੀ ਹੈ। ਪਰ ਜਦੋਂ ਤੁਸੀਂ ਨਾਮ ਦੇ ਅੰਮ੍ਰਿਤ ਸੋਮੇ ਨੂੰ ਲੱਭ ਲੈਂਦੇ ਹੋ, ਤਾਂ ਇਹ ਅੱਗ ਬੁਝ ਥਾਕੀ, ਬੁਝ ਕੇ ਠੰਡੀ ਹੋ ਜਾਂਦੀ ਹੈ। ਇਸ ਲਈ ਨਹੀਂ ਕਿ ਤੁਸੀਂ ਜ਼ਬਰਦਸਤੀ ਕਰ ਰਹੇ ਹੋ, ਸਗੋਂ ਇਸ ਲਈ ਕਿ ਤੁਹਾਨੂੰ ਸੰਤੁਸ਼ਟੀ ਦਾ ਅਸਲ ਸੋਮਾ ਮਿਲ ਗਿਆ ਹੈ।
ਇਹ ਤਾਂ ਬਿਲਕੁਲ ਅੱਜ ਦੇ ਹਸਲ ਕਲਚਰ ਦਾ ਸਿੱਧਾ ਜਵਾਬ ਹੈ।
ਸਾਡਾ ਪੂਰਾ ਸਮਾਜ ਹੀ ਇਸ ਤ੍ਰਿਸ਼ਨਾ ਨੂੰ ਹਵਾ ਦੇਣ ਤੇ ਬਣਿਆ ਹੋਇਆ ਹੈ। ਅਗਲਾ ਫੋਨ, ਵੱਡੀ ਕਾਰ, ਇਹ ਦੌੜ ਕਦੇ ਖਤਮ ਨਹੀਂ ਹੁੰਦੀ। ਤਾਂ ਫਿਰ ਇਸ ਟ੍ਰੈਡਮਿਲ ਤੋਂ ਕੋਈ ਕਿਵੇਂ ਉਤਰ ਸਕਦਾ ਹੈ? ਇਹ ਤਾਂ ਬਹੁਤ ਮੁਸ਼ਕਿਲ ਲੱਗਦਾ ਹੈ।
ਇਹ ਮੁਸ਼ਕਿਲ ਹੈ ਜੇਕਰ ਅਸੀਂ ਸਿਰਫ ਆਪਣੀ ਇੱਛਾ ਸ਼ਕਤੀ ਨਾਲ ਇਸ ਨੂੰ ਰੋਕਣ ਦੀ ਕੋਸ਼ਿਸ਼ ਕਰੀਏ, ਪਰ ਗੁਰੂ ਸਾਹਿਬ ਇਸ ਦਾ ਹੱਲ ਦੱਸਦੇ ਨੇ, ਪਾਰ ਬ੍ਰਹਮ ਕੀ ਸਰਨ ਜਲਤਾ ਕੀ। ਜਦੋਂ ਤੁਸੀਂ ਆਪਣੀਆਂ ਜੜ੍ਹਾਂ ਉਸ ਅਨੰਤ ਵਿੱਚ ਲਾ ਲੈਂਦੇ ਹੋ, ਤਾਂ ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ ਦੀ ਪਕੜ ਆਪਣੇ ਆਪ ਢਿੱਲੀ ਪੈ ਜਾਂਦੀ ਹੈ। ਤੁਸੀਂ ਦੁਨੀਆ ਵਿੱਚ ਕੰਮ ਕਰਦੇ ਹੋ, ਪਰ ਹੁਣ ਕਮੀ ਦੇ ਡਰ ਨਾਲ ਨਹੀਂ, ਸਗੋਂ ਭਰਪੂਰਤਾ ਦੇ ਅਹਿਸਾਸ ਨਾਲ। ਕੇਂਦਰ ਬਦਲ ਜਾਂਦਾ ਹੈ।
ਪਰ ਇਹ ਸਫ਼ਰ ਇੱਥੇ ਹੀ ਨਹੀਂ ਰੁਕਦਾ। ਇਸ ਸ਼ਬਦ ਦੇ ਅੰਤ ਵਿੱਚ ਇੱਕ ਹੋਰ ਵੀ ਵੱਡਾ ਵਾਅਦਾ ਹੈ। ਜਨਮ ਜਨਮ ਕੇ ਭੈ ਮੋਹ ਨਿਵਾਰੇ, ਨਾਨਕ ਦਾਸ ਪ੍ਰਭ ਕਿਰਪਾ ਧਾਰੇ। ਇਹ ਤਾਂ ਜਨਮਾਂ ਜਨਮਾਂ ਦੇ ਡਰ ਅਤੇ ਮੋਹ ਦੀ ਗੱਲ ਹੋ ਰਹੀ ਹੈ।
ਹਾਂ, ਇੱਥੇ ਗੱਲ ਬਹੁਤ ਗਹਿਰੀ ਹੋ ਜਾਂਦੀ ਹੈ। ਇਹ ਸਿਰਫ ਇਸ ਜੀਵਨ ਦੇ ਦੁੱਖਾਂ ਬਾਰੇ ਨਹੀਂ, ਸਗੋਂ ਜਨਮ ਜਨਮ ਕੇ ਸੰਚਿਤ ਕਰਮਾਂ ਅਤੇ ਸੰਸਕਾਰਾਂ ਬਾਰੇ ਹੈ। ਸਾਡੇ ਅੰਦਰ ਕਈ ਵਾਰ ਡੂੰਘੇ ਬੇਨਾਮ ਡਰ ਹੁੰਦੇ ਨੇ, ਜਿਨ੍ਹਾਂ ਦਾ ਸਾਨੂੰ ਪਤਾ ਵੀ ਨਹੀਂ ਹੁੰਦਾ ਕਿ ਉਹ ਕਿੱਥੋਂ ਆਏ। ਮਨੋਵਿਗਿਆਨ ਇਸ ਨੂੰ ਅਚੇਤ ਮਨ ਦੇ ਪੈਟਰਨ ਕਹਿੰਦਾ ਹੈ। ਗੁਰਬਾਣੀ ਇਸ ਨੂੰ ਜਨਮਾਂ ਦੇ ਸੰਸਕਾਰ ਕਹਿੰਦੀ ਹੈ। ਅਤੇ ਭੈ ਯਾਨੀ ਡਰ ਅਤੇ ਮੋਹ ਯਾਨੀ ਲਗਾਵ ਹੀ ਦੁੱਖ ਦੀ ਅਸਲ ਜੜ੍ਹ ਹਨ। ਗੁਰੂ ਸਾਹਿਬ ਵਾਅਦਾ ਕਰਦੇ ਹਨ ਕਿ ਇਹ ਨਿਵਾਰੇ ਜਾਂਦੇ ਹਨ, ਯਾਨੀ ਜੜ੍ਹੋਂ ਖਤਮ ਹੋ ਜਾਂਦੇ ਹਨ।
ਇਹ ਜਨਮਾਂ ਜਨਮਾਂ ਦੇ ਡਰ ਦੀ ਗੱਲ ਬਹੁਤ ਡੂੰਘੀ ਹੈ। ਕੀ ਅਸੀਂ ਇਸ ਨੂੰ ਕਿਸੇ ਆਧੁਨਿਕ ਭਾਸ਼ਾ ਵਿੱਚ ਸਮਝ ਸਕਦੇ ਹਾਂ? ਜਿਵੇਂ ਸਾਡੇ ਮਨ ਤੇ ਪੁਰਾਣੀਆਂ ਆਦਤਾਂ ਦਾ ਭਾਰ ਹੁੰਦਾ ਹੈ, ਜਾਂ ਜਿਵੇਂ ਪਰਿਵਾਰਾਂ ਵਿੱਚ ਕੁਝ ਵਿਵਹਾਰ ਪੀੜ੍ਹੀ ਦਰ ਪੀੜ੍ਹੀ ਚੱਲਦੇ ਰਹਿੰਦੇ ਹਨ?
ਬਹੁਤ ਵਧੀਆ ਨੁਕਤਾ ਹੈ। ਇਸ ਦੀ ਇੱਕ ਆਧੁਨਿਕ ਸਮਾਨਤਾ ਐਪੀਜੈਨੇਟਿਕਸ ਨਾਲ ਇੱਕ ਰੂਪਕ ਵਜੋਂ ਦੇਖੀ ਜਾ ਸਕਦੀ ਹੈ। ਵਿਗਿਆਨ ਹੁਣੇ ਖੋਜ ਕਰ ਰਿਹਾ ਹੈ ਕਿ ਕਿਵੇਂ ਸਦਮਾ ਯਾਨੀ ਟਰਾਮਾ ਪੀੜ੍ਹੀ ਦਰ ਪੀੜ੍ਹੀ ਅੱਗੇ ਵਧ ਸਕਦਾ ਹੈ। ਤਾਂ ਜਿਵੇਂ ਸਦਮਾ ਵਿਰਾਸਤ ਵਿੱਚ ਮਿਲ ਸਕਦਾ ਹੈ, ਉਸੇ ਤਰ੍ਹਾਂ ਇਹ ਰੂਹਾਨੀ ਇਲਾਜ ਵੀ ਪੀੜ੍ਹੀਆਂ ਤੇ ਅਸਰ ਪਾਉਂਦਾ ਹੈ। ਜਦੋਂ ਤੁਸੀਂ ਇਸ ਬੈਕੁੰਠ ਵਿੱਚ ਇਸ ਪੁਰਾਣੇ ਪੈਟਰਨ ਨੂੰ ਤੋੜਦੇ ਹੋ, ਤਾਂ ਇਹ ਸਿਰਫ ਤੁਹਾਡੀ ਨਿੱਜੀ ਮੁਕਤੀ ਨਹੀਂ ਹੁੰਦੀ, ਇਹ ਇੱਕ ਬਹੁ ਪੀੜ੍ਹੀ ਕਿਰਪਾ ਬਣ ਜਾਂਦੀ ਹੈ।
ਪਰ ਇਹ ਇੰਨੀ ਡੂੰਘੀ ਸਫਾਈ ਹੁੰਦੀ ਕਿਵੇਂ ਹੈ? ਕੀ ਇਹ ਸਿਰਫ ਸਾਡੇ ਆਪਣੇ ਯਤਨ ਨਾਲ ਸੰਭਵ ਹੈ? ਅੰਤ ਵਿੱਚ ਪ੍ਰਭ ਕਿਰਪਾ ਧਾਰੇ ਦਾ ਜ਼ਿਕਰ ਹੈ।
ਇੱਥੇ ਯਤਨ ਅਤੇ ਕਿਰਪਾ ਦਾ ਇੱਕ ਬਹੁਤ ਹੀ ਸੁੰਦਰ ਸੰਤੁਲਨ ਹੈ। ਦੇਖੋ ਜੀ, ਯਤਨ ਸਾਨੂੰ ਕਰਨਾ ਪੈਂਦਾ ਹੈ। ਸੰਗਤ ਵਿੱਚ ਜਾਣਾ, ਨਾਮ ਦਾ ਅਭਿਆਸ ਕਰਨਾ, ਇਹ ਸਾਡਾ ਕੰਮ ਹੈ। ਇਹ ਇਸ ਤਰ੍ਹਾਂ ਹੈ ਜਿਵੇਂ ਇੱਕ ਕਿਸਾਨ ਖੇਤ ਵਾਹੁੰਦਾ ਹੈ, ਬੀਜ ਬੀਜਦਾ ਹੈ, ਪਰ ਫਸਲ ਨੂੰ ਜੀਵਨ ਦੇਣ ਵਾਲਾ ਮੀਂਹ, ਉਹ ਕਿਰਪਾ ਹੈ, ਉਹ ਸਾਡੇ ਵੱਸ ਵਿੱਚ ਨਹੀਂ ਹੈ। ਅਸਲ ਮੁਕਤੀ, ਉਹ ਡੂੰਘੀ ਸਫਾਈ ਪ੍ਰਭ ਕਿਰਪਾ ਧਾਰੇ ਦਾ ਨਤੀਜਾ ਹੈ। ਇਹ ਸਾਡੀ ਪ੍ਰਾਪਤੀ ਨਹੀਂ, ਇਹ ਇੱਕ ਤੋਹਫਾ ਹੈ।
ਕਿਰਪਾ ਸਾਡੇ ਮਨ ਦੀਆਂ ਉਹਨਾਂ ਡੂੰਘਾਈਆਂ ਤੱਕ ਪਹੁੰਚਦੀ ਹੈ ਜਿੱਥੇ ਸਾਡੀ ਇੱਛਾ ਸ਼ਕਤੀ ਕਦੇ ਨਹੀਂ ਪਹੁੰਚ ਸਕਦੀ।
ਤਾਂ ਫਿਰ ਇਸ ਸਾਰੀ ਗੱਲਬਾਤ ਦਾ ਸਾਰ ਕੀ ਹੈ? ਅਸੀਂ ਇਸ ਨੂੰ ਆਪਣੀ ਜ਼ਿੰਦਗੀ ਵਿੱਚ ਕਿਵੇਂ ਲਾਗੂ ਕਰ ਸਕਦੇ ਹਾਂ?
ਇਸ ਸਭ ਦਾ ਸਾਰ ਇਹ ਹੈ ਕਿ ਸਵਰਗ ਕੋਈ ਦੂਰ ਦਾ ਵਾਅਦਾ ਨਹੀਂ ਹੈ। ਦਾਵਤ ਹੁਣ ਲਈ ਹੈ। ਦਾਵਤ ਤਿਆਰ ਹੈ, ਮੇਜ਼ ਸਜਾ ਹੋਇਆ ਹੈ ਅਤੇ ਅਸੀਂ ਸਾਰੇ ਮਹਿਮਾਨ ਹਾਂ, ਭਾਵੇਂ ਅਸੀਂ ਆਪਣੇ ਆਪ ਨੂੰ ਕਿੰਨਾ ਵੀ ਅਯੋਗ ਕਿਉਂ ਨਾ ਸਮਝੀਏ।
ਜੇ ਕਿਸੇ ਨੂੰ ਅੱਜ ਹੀ ਇਸ ਗੱਲਬਾਤ ਨੂੰ ਸੁਣਨ ਤੋਂ ਬਾਅਦ ਇਸ ਬੈਕੁੰਠ ਵਿੱਚ ਦਾਖਲ ਹੋਣ ਦਾ ਪਹਿਲਾ ਕਦਮ ਚੁੱਕਣਾ ਹੋਵੇ, ਤਾਂ ਉਸ ਲਈ ਕੁਝ ਵਿਵਹਾਰਿਕ ਕਦਮ ਕੀ ਹੋ ਸਕਦੇ ਹਨ?
ਬਿਲਕੁਲ। ਤਿੰਨ ਬਹੁਤ ਹੀ ਸਧਾਰਨ ਕਦਮ ਹਨ। ਪਹਿਲਾ, ਆਪਣੀ ਸੰਗਤ ਲੱਭੋ ਜਾਂ ਬਣਾਓ। ਇਹ ਗੁਰਦੁਆਰੇ ਵਿੱਚ ਹੋ ਸਕਦੀ ਹੈ ਜਾਂ
ਜਾਂ ਗੈਰ ਰਸਮੀ ਤੌਰ ਤੇ ਵੀ।
ਹਾਂਜੀ, ਬਿਲਕੁਲ। ਇੱਕ ਸੱਚੇ ਖੋਜੀ ਦੋਸਤ ਨਾਲ ਇੱਕ ਦਿਲੋਂ ਕੀਤੀ ਗੱਲਬਾਤ ਵੀ ਸੰਗਤ ਹੈ। ਅਜਿਹੇ ਲੋਕਾਂ ਨੂੰ ਲੱਭੋ ਜੋ ਤੁਹਾਨੂੰ ਉੱਚਾ ਚੁੱਕਦੇ ਹਨ। ਦੂਜਾ, ਰੋਜ਼ਾਨਾ ਨਾਮ ਦਾ ਸੇਵਨ ਕਰੋ। ਦਾਵਤ ਤਿਆਰ ਹੈ, ਬਸ ਬੈਠ ਕੇ ਚੱਖਣਾ ਹੈ। ਦਿਨ ਵਿੱਚ ਸਿਰਫ 10-15 ਮਿੰਟ ਕੱਢੋ, ਸ਼ਾਂਤੀ ਨਾਲ ਬੈਠੋ ਅਤੇ ਸ਼ਬਦਾਂ ਨੂੰ ਸਿਰਫ ਬੋਲੋ ਨਾ, ਉਹਨਾਂ ਨੂੰ ਚੱਖੋ, ਉਹਨਾਂ ਨੂੰ ਆਪਣੀ ਚੇਤਨਾ ਨੂੰ ਭਰਨ ਦਿਓ।
ਅਤੇ ਤੀਜਾ ਕਦਮ, ਇਹ ਸ਼ਾਇਦ ਸਭ ਤੋਂ ਮਹੱਤਵਪੂਰਨ ਹੋਵੇਗਾ।
ਤੀਜਾ ਅਤੇ ਸਭ ਤੋਂ ਮਹੱਤਵਪੂਰਨ, ਜਦੋਂ ਤੁਸੀਂ ਸਵਰਗ ਵਿੱਚ ਹੋਵੋ ਤਾਂ ਇਸ ਨੂੰ ਪਛਾਣੋ। ਕਿਸੇ ਦਿਨ ਪਹੁੰਚਣ ਦੀ ਉਡੀਕ ਕਰਨੀ ਛੱਡੋ। ਜਦੋਂ ਗੁਰਬਾਣੀ ਸੁਣਦੇ ਹੋਏ ਤੁਹਾਡਾ ਦਿਲ ਸ਼ਰਧਾ ਨਾਲ ਭਰ ਜਾਂਦਾ ਹੈ, ਉਸ ਪਲ ਨੂੰ ਪਛਾਣੋ, ਉਹ ਬੈਕੁੰਠ ਹੈ। ਜਦੋਂ ਕਿਸੇ ਦੀ ਨਿਰਸਵਾਰਥ ਸੇਵਾ ਕਰਕੇ ਮਨ ਨੂੰ ਸ਼ਾਂਤੀ ਮਿਲਦੀ ਹੈ, ਉਹ ਬੈਕੁੰਠ ਹੈ। ਜਦੋਂ ਬਿਨਾਂ ਕਿਸੇ ਕਾਰਨ ਮਨ ਵਿੱਚ ਸੰਤੁਸ਼ਟੀ ਆਉਂਦੀ ਹੈ, ਉਹ ਬੈਕੁੰਠ ਹੈ। ਉਸ ਪਲ ਨੂੰ ਸਵੀਕਾਰ ਕਰੋ। ਆਪਣੇ ਆਪ ਨੂੰ ਕਹੋ, ਇਹ ਉਹੀ ਹੈ, ਮੈਂ ਇੱਥੇ ਹਾਂ, ਹੁਣੇ।
ਇਹ ਸੱਚਮੁੱਚ ਇੱਕ ਬਹੁਤ ਹੀ ਡੂੰਘਾ ਵਿਚਾਰ ਹੈ। ਇਹ ਸ਼ਬਦ ਕਿਸੇ ਦੂਰ ਦੇ ਸਵਰਗ ਦਾ ਵਰਣਨ ਨਹੀਂ ਕਰ ਰਿਹਾ, ਸਗੋਂ ਇੱਕ ਦਾਵਤ ਦਾ ਸੱਦਾ ਹੈ ਜੋ ਹੁਣੇ ਹੋ ਰਹੀ ਹੈ। ਸਾਡਾ ਮਨ ਅਤੇ ਸਰੀਰ ਇਸ ਆਨੰਦ ਲਈ ਪਹਿਲਾਂ ਹੀ ਭੁੱਖੇ ਹਨ, ਬਸ ਉਹਨਾਂ ਨੂੰ ਰਸੋਈ ਦਾ ਪਤਾ ਨਹੀਂ ਸੀ। ਪਰ ਸ਼ਾਇਦ ਇਸ ਸ਼ਬਦ ਦਾ ਅਸਲ ਇਨਕਲਾਬੀ ਸੁਨੇਹਾ ਇਹ ਹੈ ਕਿ ਸਵਰਗ ਦੀ ਉਡੀਕ ਕਰਨਾ ਹੀ ਨਰਕ ਹੈ। ਅਸੀਂ ਹੁਣੇ ਸਵਰਗ ਵਿੱਚ ਰਹਿ ਸਕਦੇ ਹਾਂ, ਪਰ ਅਸੀਂ ਭਵਿੱਖ ਦੀ ਕਿਸੇ ਕਲਪਨਾ ਵਿੱਚ ਜਿਉਣਾ ਪਸੰਦ ਕਰਦੇ ਹਾਂ। ਸਵਾਲ ਯੋਗਤਾ ਦਾ ਨਹੀਂ ਹੈ, ਸਵਾਲ ਸਿਰਫ ਇਹ ਹੈ ਕਿ ਤੁਸੀਂ ਆ ਕੇ ਚੱਖੋਗੇ। ਬੈਕੁੰਠ ਨਗਰੂ ਜਹਾਂ ਸੰਤ ਵਾਸਾ। ਸਵਰਗ ਉਹ ਥਾਂ ਹੈ ਜਿੱਥੇ ਸੰਤ ਵਸਦੇ ਹਨ ਅਤੇ ਅੱਜ ਹੁਣੇ ਉੱਥੇ ਰਿਹਾ ਜਾ ਸਕਦਾ ਹੈ।